ਤੁਸੀਂ ਇੱਕ ਵਾਰੀ ਸੁੰਘ ਕੇ ਦੇਖੋ ਭਾਜੀ ਇਹਨੂੰ।
ਆਹਾ ਹਾ, ਕਿਆ ਬਾਤ ਹੈ ਭਾਜੀ।
ਬਣ ਗਈ ਨਾ ਗੱਲ? ਇਹ ਭਾਜੀ ਕਿਸੇ ਨਾਲ ਗੱਲ ਨਾ ਕਰਿਓ, ਜਦੋਂ ਕੰਪਨੀ ਨੇ ਲਾਂਚ ਕਰਨਾ ਨਾ, ਇਹ ਪੰਜ ਹਜ਼ਾਰ ਦਾ ਕਰਨਾ ਹੈ। ਆਪਾਂ ਤੁਹਾਨੂੰ ਦੇ ਦਾਂਗੇ ਪੈਂਤੀ ਸੌ ਰੁਪਏ ਦਾ।
ਠੀਕ ਆ ਭਾਜੀ, ਕੋਈ ਚੱਕਰ ਨਹੀਂ, ਦੇ ਦਿਓ।
ਦੱਸਿਓ ਨਾ ਕਿਸੇ ਨੂੰ ਭਾਜੀ, ਹੈਂ।
ਭਾਜੀ ਜੇ ਮੈਨੂੰ ਜ਼ਿਆਦਾ ਹੀ ਵਧੀਆ ਲੱਗਿਆ ਨਾ, ਮੇਰੇ ਛੇ ਪੀਸ ਲਿਖ ਲਿਓ।
ਆਪਾਂ ਮੰਗਾ ਦਾਂਗੇ ਭਾਜੀ, ਆਪਾਂ ਪੰਜਾਬ ਦੇ ਪਹਿਲੇ ਡਿਸਟ੍ਰੀਬਿਊਟਰ ਹੋਵਾਂਗੇ ਆਹ ਪਰਫਿਊਮ ਦੇ।
ਹਾਂ, ਬਸ ਠੀਕ ਆ ਭਾਜੀ, ਕਰ ਦਿਓ ਪੈਕ, ਕੋਈ ਚੱਕਰ ਹੀ ਨਹੀਂ।
ਆ ਕਰ ਦਈਏ ਭਾਜੀ? ਇਹ ਪੈਂਤੀ ਸੌ ਰੁਪਏ ਦੇ ਦਿਓ, ਆਪਾਂ ਕਿਸੇ ਨੂੰ ਦੱਸਣਾ ਨਹੀਂਗਾ ਭਾਜੀ, ਧਿਆਨ ਰੱਖਿਓ, ਠੀਕ ਆ?
ਠੀਕ ਆ ਭਾਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਤੈਨੂੰ ਪਤਾ ਨਹੀਂ ਆਪਣੇ ਕੋਲੇ ਵੀ ਆਈ ਪੀ ਗਾਹਕ ਵੀ ਆਉਂਦੇ ਨੇ ਜਿਹੜੇ ਅਮੀਰਾਂ ਵਾਲਾ ਕੰਮ ਕਰਦੇ ਨੇ।
ਆਹ ਚੱਕੋ ਭਾਜੀ, ਪੈਂਤੀ ਸੌ ਰੁਪਈਆ।
ਲੈ ਦੇਖਿਆ, ਤੈਨੂੰ ਕਿਹਾ ਸੀ ਨਾ ਆਹ ਪਰਫਿਊਮ ਨਾ ਆਪਾਂ ਪੈਂਤੀ ਸੌ ਦਾ ਵੇਚ ਦੇਣਾ, ਉੱਦਾਂ ਦਾ ਪੰਜ ਹਜ਼ਾਰ ਦਾ ਇਹ। ਠੀਕ ਆ ਭਾਜੀ, thank you ਜੀ।
ਓਕੇ ਭਾਜੀ।
ਇੱਕ ਮਿੰਟ ਵੀਰੇ ਗੱਲ ਸੁਣਿਓ,
ਹਾਂਜੀ,
ਇਹਦੇ ਛੇ ਪੀਸ ਹੋਰ ਮੰਗਾ ਦਾਂ,
ਮੰਗਾ ਦਿਓ ਭਾਜੀ।
ਫਿਰ ਉਸ ਹਿਸਾਬ ਨਾਲ ਤੁਹਾਡੇ ਤੋਂ ਪੈਸੇ ਲੈ ਲਾਂਗੇ, ਹਨਾ?
ਹਾਂ ਹਾਂ, ਕੋਈ ਚੱਕਰ ਨਹੀਂ ਭਾਜੀ। ਬੋਲੋ ਕਿੰਨੇ ਪੈਸੇ ਹੋਰ ਦੇ ਦਾਂ ਪੈਸੇ?
ਨਹੀਂ ਰੁਕੋ ਭਾਜੀ, ਤੁਸੀਂ ਇੱਦਾਂ ਕਰੋ, ਆਹ ਫੜੋ ਜੀ, ਇੱਕ ਮਿੰਟ ਫੜੋ ਤਾਂ ਸਹੀ।
ਆਹ ਕੀ,
ਤੇ ਆਹ ਲਓ ਵੀਰੇ।
ਇਹ ਕੀ ਕਰ ਰਹੇ ਹੋ?
ਇਹ ਭਾਜੀ ਮੈਂ ਜਿਹੜੀ ਗਲਤੀ ਕਰਨ ਜਾ ਰਿਹਾ ਸੀ ਨਾ, ਉਹ ਸੁਧਾਰ ਰਿਹਾ ਜੀ। ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਸੀਗਾ, ਅਸੀਂ ਦੁਕਾਨਦਾਰ ਨਾ ਬੜੇ ਮਜਬੂਰ ਹੁੰਦੇ ਹਾਂ ਭਾਜੀ, ਚਾਹੁੰਦੇ ਹੋਏ ਵੀ ਕੁਝ ਬੋਲ ਨਹੀਂ ਸਕਦੇ ਕਿਸੇ ਨੂੰ। ਇਸ ਕਰਕੇ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਗੇਮ ਘੁਮਾਈ ਹੈ ਜੀ। ਆਹ ਪਰਫਿਊਮ ਕੋਈ ਦੁਬਈ ਦਾ ਬ੍ਰਾਂਡ ਨਹੀਂ ਹੈਗਾ, ਉੱਦਾਂ ਇੰਪੋਰਟਡ ਹੈ, ਠੀਕ ਹੈ ਜੀ। ਚਾਰ ਹਜ਼ਾਰ ਰੁਪਏ ਐਮ ਆਰ ਪੀ ਲੱਗਿਆ ਹੋਇਆ ਤੇ ਸਿਰਫ ਅੱਠ ਸੌ ਰੁਪਏ ਦਾ ਵੇਚਦੇ ਹਾਂ ਅਸੀਂ। ਜੇ ਮੈਂ ਤੁਹਾਨੂੰ ਪੈਂਤੀ ਸੌ ਦਾ ਦੇ ਕੇ ਭੇਜ ਦਿੰਦਾ, ਹੈ ਨਾ, ਤੁਹਾਨੂੰ ਤਾਂ ਪਤਾ ਲੱਗਣਾ ਨਹੀਂ ਸੀ, ਤੁਸੀਂ ਤਾਂ ਛੇ ਹੋਰ ਮੰਗਾ ਲੈਣੇ ਸੀ।
ਇਹਦਾ ਮਤਲਬ ਭਾਈ ਤੁਸੀਂ ਬੇਈਮਾਨੀ ਕਰਨ ਲੱਗੇ ਸੀ ਮੇਰੇ ਨਾਲ।
ਬੇਈਮਾਨੀ ਨਹੀਂ ਕਰਨ ਲੱਗਿਆ ਸੀ। ਜੇ ਮੈਂ ਬੇਈਮਾਨੀ ਕਰਨੀ ਹੁੰਦੀ ਨਾ ਤੇ ਤੁਹਾਨੂੰ ਤੋਰ ਦਿੰਦਾ ਤੇ ਛੇ ਪੀਸ ਹੋਰ ਵੀ ਵੇਚ ਦਿੰਦਾ। ਅਸੀਂ ਵੀਰੇ ਆਮ ਜਿਹੇ ਇਨਸਾਨ ਆ, ਦੁਕਾਨਦਾਰ ਆ, ਸਾਡੇ ਹੱਥ ਹਮੇਸ਼ਾ ਬੰਨੇ ਹੁੰਦੇ ਕਸਟਮਰ ਅੱਗੇ। ਅਸੀਂ ਮਿਹਨਤ ਕਰਕੇ ਚੀਜ਼ ਵੇਚਦੇ ਹਾਂ, ਭਾਵੇਂ ਸਾਨੂੰ ਦੋ ਰੁਪਏ ਬਚਣ, ਭਾਵੇਂ ਪੰਜਾਹ ਰੁਪਏ ਬਚਣ। ਪਰ ਜਿਹੜਾ ਤੁਸੀਂ ਕੁੜ- ਕੁੜੀ ਨੂੰ ਬੋਲਦੇ ਪਏ ਸੀ ਨਾ, ਉਹ ਗਲਤ ਆ ਵੀਰੇ। ਹੋਊਗਾ ਤੁਹਾਡੇ ਕੋਲ ਜ਼ਿਆਦਾ ਪੈਸਾ, ਹੋਊਗੇ ਤੁਸੀਂ ਅਮੀਰ, ਤੁਸੀਂ ਮੋਲਾਂ 'ਚ ਜਾ ਕੇ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ ਦੇ ਪਰਫਿਊਮ ਵੀ ਲਾਉਂਦੇ ਹੋਊਗੇ। ਮੇਰੇ ਵੱਲੋਂ ਲੱਖ ਰੁਪਏ ਦਾ ਲਾਓ, ਪਰ ਦੁਕਾਨਦਾਰ ਨੂੰ ਮਾੜਾ ਕਿਉਂ ਬੋਲਦੇ ਹੋ ਯਾਰ? ਹਰ ਬੰਦਾ ਅਫੋਰਡ ਨਹੀਂ ਕਰ ਸਕਦਾ ਭਾਜੀ ਪੰਜ ਪੰਜ ਹਜ਼ਾਰ ਦੇ ਪਰਫਿਊਮ। ਡੇਢ ਦੋ ਸੌ ਵਾਲੇ ਕੰਪਨੀ ਨੇ ਤਾਂ ਹੀ ਬਣਾਏ ਆ।
ਚਲੋ।
ਜੇ ਤੁਹਾਡੇ ਪਸੀਨੇ ਦੀ ਸਮੈਲ ਇੰਨੀ ਵਧੀਆ ਹੁੰਦੀ ਨਾ, ਤਾਂ ਤੁਹਾਨੂੰ ਪਰਫਿਊਮਾਂ ਦੀ ਲੋੜ ਨਾ ਪੈਂਦੀ। ਭਾਈ ਸਾਹਿਬ, ਤੁਹਾਡੇ 'ਚ ਹੈਗਾ ਅਮੀਰਾਂ ਵਾਲਾ ਪਸੀਨਾ, ਨਾਲੇ ਜਲਦੀ ਆ ਜਾਂਦਾ, ਕਿਉਂਕਿ ਸਾਰਾ ਦਿਨ ਤਾਂ ਤੁਸੀਂ ਏਸੀਆਂ 'ਚ ਰਹਿਣਾ।